ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ custard, ਕਿਉਂਕਿ ਗਰਮੀਆਂ ਹੋ ਗਈਆਂ ਸ਼ੁਰੂ, ਤਾਂ ਹੁਣ ਗਰਮੀ ਦੀਆਂ ਨਵੀਆਂ-ਨਵੀਆਂ ਰੈਸਪੀਜ਼ ਲੈ ਕੇ ਆਵਾਂਗੇ। ਤਾਂ ਇਹ ਤਾਂ ਸਾਰਿਆਂ ਦੇ ਘਰ ਹੀ ਬਣਦਾ, ਤਾਂ ਅਸੀਂ ਵੀ ਸੋਚਿਆ ਵੀ ਹੁਣ ਸ਼ੁਰੂਆਤ ਕਰੀਏ ਗਰਮੀਆਂ ਦੀਆਂ ਡਿਸ਼ਿਸ ਤੋਂ। ਤਾਂ ਅੱਜ ਅਸੀਂ ਤਿਆਰ ਕਰ ਰਹੇ ਹਾਂ custard, ਜੋ ਕਿ ਬਹੁਤ ਹੀ ਟੇਸਟੀ ਬਣਿਆ। ਤੇ ਸ਼ੁਰੂ ਕਰਦੇ ਹਾਂ ਆਪਾਂ ਇਹਦੀ ਰੈਸਪੀ। ਸਭ ਤੋਂ ਪਹਿਲਾਂ ਪੈਨ ਦੇ ਵਿੱਚ ਆਪਾਂ ਨੇ ਮਿਲਕ ਲਿੱਤਾ ਅੱਧਾ ਕਿਲੋ, ਔਰ ਹੁਣ ਇਹਨੂੰ ਆਪਾਂ ਕਰਾਂਗੇ ਬੋਇਲ। ਬੋਇਲ ਕਰਕੇ ਦੇਖੋ, ਆਪਣਾ ਬੋਇਲ ਹੋਣਾ ਸ਼ੁਰੂ ਹੋ ਗਿਆ। ਤਾਂ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚੀਨੀ, ਸ਼ੂਗਰ, ਜਿੰਨੀ ਕੁ ਆਪਾਂ ਨੂੰ ਲੋੜ ਅਨੁਸਾਰ ਆਪਾਂ ਉਨੀ ਕੁ ਪਾ ਦੇਣੀ ਹੈ। ਜਿਹਨੂੰ ਜ਼ਿਆਦਾ ਮਿੱਠਾ ਪਸੰਦ ਆ, ਉਹ ਜ਼ਿਆਦਾ ਪਾ ਦਿਓ। ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ, ਔਰ ਦੂਜੇ ਪਾਸੇ ਆਪਾਂ ਕੌਲੀ 'ਚ ਥੋੜ੍ਹਾ ਜਿਹਾ ਦੁੱਧ ਲੈ ਕੇ ਉਹਦੇ ਵਿੱਚ ਪਾ ਦਾਂਗੇ custard ਪਾਊਡਰ, vanilla flavour ਦਾ ਲਿੱਤਾ ਸੀ। ਇਹਨੂੰ ਕਰ ਦਾਂਗੇ ਮਿਕਸ, ਔਰ ਮਿਕਸ ਕਰਕੇ ਇਹਨੂੰ ਹੁਣ ਮਿਲਕ ਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਥੋੜ੍ਹੀ ਦੇਰ ਆਪਾਂ ਬੋਇਲ ਕਰਕੇ ਫਿਰ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਦੇਖੋ ਕਿੰਨਾ ਵਧੀਆ ਤਿਆਰ ਹੋ ਰਿਹਾ। ਤਾਂ ਹੁਣ ਇਹਨੂੰ ਆਪਾਂ ਕਰਾਂਗੇ ਬੋਇਲ। ਬੋਇਲ ਆਉਣਾ ਸ਼ੁਰੂ ਆ ਗਿਆ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਰੱਖ ਦਾਂਗੇ, ਥੋੜ੍ਹਾ ਠੰਡਾ ਹੋ ਜਾਏ। ਫਿਰ ਹੁਣ ਠੰਡਾ ਹੋਣ ਤੋਂ ਬਾਅਦ, ਹਜੇ ਥੋੜ੍ਹਾ ਕੋਸਾ ਹੀ ਹੈ, ਇਹਨੂੰ ਆਪਾਂ ਪਾਵਾਂਗੇ ਬੋਲ 'ਚ, ਉਹਨੂੰ ਫਰੀਜ਼ਰ 'ਚ ਰੱਖ ਦਾਂਗੇ। ਹੁਣ ਫਰੀਜ਼ਰ 'ਚ ਰੱਖ ਕੇ ਦੇਖੋ, ਹੁਣ ਥੋੜ੍ਹੀ ਦੇਰ ਬਾਅਦ ਹੋਰ ਥਿੱਕ ਹੋ ਗਿਆ। ਇਹਦੇ ਵਿੱਚ ਪਾਵਾਂਗੇ ਵਨੀਲਾ ਆਈਸਕ੍ਰੀਮ। ਹੁਣ ਵਨੀਲਾ ਆਈਸਕ੍ਰੀਮ ਮੈਲਟ ਹੋ ਗਈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਸੰਦੀਦਾ ਫਰੂਟ। ਅਸੀਂ ਇਹਦੇ ਵਿੱਚ papaya, apple, grapes and apple and banana, ਇਹਨਾਂ ਨੂੰ ਮਿਕਸ ਕੀਤਾ। ਤੇ ਐਂਡ ਦੇ ਵਿੱਚ ਜਿਹੜਾ ਸਾਰਾ ਜਿਹੜਾ ਪੈਂਦਾ ਹੀ ਪੈਂਦਾ ਫਰੂਟ, ਅਨਾਰ, ਅਨਾਰ ਇਹਦੇ ਵਿੱਚ ਪਾਵਾਂਗੇ। ਔਰ ਹੁਣ ਇਹਨੂੰ ਆਪਾਂ ਕਰਾਂਗੇ ਸਰਵ। ਸਰਵ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਉੱਤੇ ਡਰਾਈ ਫਰੂਟਸ। ਡਰਾਈ ਫਰੂਟ ਦੇ ਵਿੱਚ ਤੁਸੀਂ ਕੁਝ ਵੀ ਪਾ ਸਕਦੇ ਹੋ, ਅਸੀਂ ਸਿਰਫ ਦੋ ਹੀ ਯੂਜ਼ ਕੀਤੇ ਆ, ਬਦਾਮ ਤੇ ਪਿਸਤਾ। ਹੁਣ ਇਹਨੂੰ ਆਪਾਂ ਕਰਾਂਗੇ ਸਰਵ। ਦੇਖੋ ਕਿੰਨਾ ਵਧੀਆ custard ਤਿਆਰ ਹੋ ਗਿਆ। ਤੇ ਹੁਣ ਟੇਸਟ ਕਰਕੇ ਦੱਸਦੇ ਆ ਕਿਵੇਂ ਦਾ ਬਣਿਆ। ਬਹੁਤ ਹੀ ਟੇਸਟੀ ਹੈ। ਇੱਕ ਵਾਰ ਤੁਸੀਂ ਵੀ ਰੈਸਿਪੀ ਟਰਾਈ ਕਰਕੇ ਦੇਖੋ। Thanks for watching and subscribe the channel.